ਮੰਚ ਉੱਤੇ ਬਿਰਾਜਮਾਨ ਪ੍ਰਧਾਨਗੀ ਮੰਡਲ, ਮੇਰੇ ਸਾਹਮਣੇ ਬੈਠੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚੋਂ ਆਏ ਉਹ ਜਾਗਦੇ ਲੋਕ ਜਿਹੜੇ ਹਮੇਸ਼ਾ ਇਸ ਸਮਾਜ ਦੀ ਬਿਹਤਰੀ ਲਈ ਆਪਣਾ ਆਪਣਾ ਯੋਗਦਾਨ ਪਾ ਰਹੇ ਨੇ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਮੈਂ ਸਭ ਤੋਂ ਪਹਿਲਾਂ ਇਸ ਗੱਲ ਤੇ ਰੈਵੋਲੂਸ਼ਨਰੀ ਮਾਰਕਸਵਾਦੀ ਪਾਰਟੀ ਆਫ ਇੰਡੀਆ ਦਾ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਬਹੁਤ ਹੀ ਸਜਗ ਤਰੀਕੇ ਨਾਲ ਇਸ ਮਤੇ ਨੂੰ ਸਾਡੇ ਸਾਹਮਣੇ ਲੈ ਕੇ ਆਂਦਾ, ਕਿਉਂਕਿ ਸਾਰੀਆਂ ਗੱਲਾਂ ਜੋ ਇਸ ਮਤੇ ਦੇ ਵਿੱਚ ਲਿਖੀਆਂ ਗਈਆਂ ਨੇ, ਉਹ ਇੱਕ ਫਰਜ਼ ਬਣਦਾ ਹੈ ਇਸ ਦੇਸ਼ ਦੇ ਸਜਗ ਲੋਕਾਂ ਦਾ ਕਿ ਜਿਸ ਤਰ੍ਹਾਂ ਦੀ ਹਾਲਤ ਪਿਛਲੇ 10-11 ਸਾਲ ਤੋਂ ਇੱਥੇ ਚੱਲ ਰਹੀ ਹੈ, ਉਹਦੇ ਵਿੱਚ ਜੇ ਅਸੀਂ ਜਾਗਦੇ ਲੋਕ ਆਪਣਾ ਹਿੱਸਾ ਪਾ ਕੇ ਉਸ ਹਾਲਤ ਨੂੰ ਸੁਧਾਰਨ ਲਈ ਯਤਨਸ਼ੀਲ ਨਹੀਂ ਹੋਵਾਂਗੇ, ਤਾਂ ਇਸ ਦੇਸ਼ ਦਾ ਬਚਣਾ ਲਗਭਗ ਮੁਸ਼ਕਲ ਹੋ ਗਿਆ ਹੈ। ਕਿਉਂਕਿ ਇਹ ਦੇਸ਼ ਸਰਬ ਧਰਮ ਸਨਮਾਨ ਦਾ ਦੇਸ਼ ਹੈ, ਇਹ ਦੇਸ਼ ਵੰਨ ਸੁਵੰਨੇ ਫੁੱਲਾਂ ਦਾ ਦੇਸ਼ ਹੈ, ਇਹ ਦੇਸ਼ ਵੰਨ ਸੁਵੰਨੇ ਵਿਚਾਰਾਂ ਦਾ ਦੇਸ਼ ਹੈ। ਸਾਡੇ ਰਿਸ਼ੀਆਂ ਮੁਨੀਆਂ ਨੇ, ਸਾਡੇ ਭਗਤੀ ਲਹਿਰ ਦੇ ਸਾਰੇ ਸੰਤਾਂ ਮਹੰਤਾਂ ਨੇ ਬਹੁਤ ਹੀ ਸਜਗਤਾ ਦੇ ਨਾਲ ਇਸ ਦੇਸ਼ ਨੂੰ ਅੱਗੇ ਵਧਾਉਣ ਦੇ ਲਈ ਸਾਂਝੀਵਾਲਤਾ ਦੇ ਸੰਕਲਪ ਨੂੰ ਉਜਾਗਰ ਕੀਤਾ ਸੀ, ਜਿਹਨੂੰ ਹੌਲੀ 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 ਪਿਛਲੇ ਕੁਝ ਸਾਲਾਂ ਤੋਂ ਢਾਹ ਲਗਾ ਕੇ ਇਸ ਦੇਸ਼ ਨੂੰ ਇੱਕ ਤਰ੍ਹਾਂ ਦੇ ਰੰਗ ਵਿੱਚ ਰੰਗਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਇੱਕ ਭਾਸ਼ਾ, ਇੱਕ ਦੇਸ਼, ਇੱਕ ਰੰਗ, ਇੱਕ ਦੇਸ਼, ਇੱਕ ਚੋਣ, ਇੱਕ ਦੇਸ਼, ਇੱਦਾਂ ਦੇ ਨਾਅਰੇ ਲਗਾ ਕੇ ਔਰ ਇਸ ਦੇਸ਼ ਦੀ ਵੰਨ ਸੁਵੰਨਤਾ ਨੂੰ ਖਤਮ ਕਰਨ ਦੇ ਜੋ ਯਤਨ ਹੋ ਰਹੇ ਆ, ਉਹਨਾਂ ਵਿਰੁੱਧ ਜਿਹੜਾ ਉਹ ਸੋਚਣਾ, ਉਹਨਾਂ ਵਿਰੁੱਧ ਲਾਮਬੰਦ ਹੋਣਾ, ਉਸ ਨੂੰ ਅੱਗੇ ਵਧਾਉਣਾ ਬੇਹੱਦ ਜ਼ਰੂਰੀ ਹੈ। ਜਿਵੇਂ ਇਸ ਮਤੇ ਦੇ ਵਿੱਚ ਵੱਖ-ਵੱਖ ਮੁੱਦਿਆਂ ਦਾ ਜ਼ਿਕਰ ਕੀਤਾ ਗਿਆ, ਇਹਨਾਂ ਦੀ ਮੈਂ ਪੂਰੀ ਤਰ੍ਹਾਂ ਹਮਾਇਤ ਕਰਦਾ ਇਹਨਾਂ ਮੁੱਦਿਆਂ ਦੀ। ਔਰ ਮੈਂ ਆਪਣੇ ਤੌਰ ਤੇ ਜੋ ਕਿ ਮੈਂ ਜਿਸ ਮਤਲਬ ਸੈਕਟ ਨੂੰ ਜਿਹੜਾ ਉਹ ਜਿਸ ਸੈਕਟ ਦੇ ਵਿੱਚ ਮੈਂ ਕੰਮ ਕਰਦਾ, ਉਹ ਲੇਖਕਾਂ ਦਾ ਸੈਕਟ ਹੈ ਇੱਕ ਤਰ੍ਹਾਂ ਨਾਲ, ਉਹ ਦੇਸ਼ ਦੇ ਸੱਭਿਆਚਾਰਕ ਕਾਮਿਆਂ ਦਾ ਸੈਕਟ ਹੈ ਇੱਕ ਤਰ੍ਹਾਂ ਦੇ ਨਾਲ। ਮੈਂ ਇਸ ਸੂਬੇ ਦੇ, ਇਸ ਦੇਸ਼ ਦੇ ਉਹਨਾਂ ਲੇਖਕਾਂ ਦੇ ਨੁਮਾਇੰਦੇ ਦੇ ਵਜੋਂ ਇਸ ਮਤੇ ਦੀ ਭਰਪੂਰ ਹਮਾਇਤ ਕਰਦਾ ਔਰ ਮੈਂ ਸਮਝਦਾ ਕਿ ਲੇਖਕਾਂ ਨੂੰ ਇਸ ਮਤੇ ਦੇ ਉੱਪਰ ਪੂਰੀ ਤਰ੍ਹਾਂ ਪਹਿਰਾ ਦੇ ਕੇ ਔਰ ਜੋ ਵੀ ਸੰਘਰਸ਼ ਜਿਹੜਾ ਉਹ ਇਸ ਅਗਵਾਈ ਦੇ ਵਿੱਚ ਲੜਿਆ ਜਾਏਗਾ, ਉਹਦੇ ਵਿੱਚ ਲੇਖਕਾਂ ਨੂੰ ਵੱਡਾ ਰੋਲ ਅਦਾ ਕਰਨਾ ਚਾਹੀਦਾ।
ਔਰ ਸਭ ਤੋਂ ਵੱਡਾ ਹਮਲਾ ਅਸੀਂ ਇਹ ਸਮਝਦੇ ਹਾਂ ਕਿ ਜਿੱਥੇ ਇਸ ਦੇਸ਼ ਦੇ ਸਰਬ ਸਾਂਝੀਵਾਲਤਾ ਦੇ ਸੱਭਿਆਚਾਰ ਉੱਪਰ ਹੋ ਰਿਹਾ, ਉੱਥੇ ਸਭ ਤੋਂ ਵੱਡਾ ਹਮਲਾ ਇਸ ਦੇਸ਼ ਦੀ ਸਿੱਖਿਆ ਉੱਤੇ ਹੋ ਰਿਹਾ। ਜਿਵੇਂ ਯੂਨੀਵਰਸਿਟੀਆਂ ਦਾ ਜ਼ਿਕਰ ਜੈਪਾਲ ਜੀ ਨੇ ਵੀ ਕੀਤਾ, ਔਰ ਯੂਨੀਵਰਸਿਟੀਆਂ ਤੋਂ ਸ਼ੁਰੂ ਕਰਕੇ ਔਰ ਨਵੀਂ ਐਜੂਕੇਸ਼ਨ ਪਾਲਿਸੀ ਜਿਹੜੀ ਇਹਨਾਂ ਨੇ 2020 ਦੇ ਵਿੱਚ ਜਿਹੜੀ ਉਹ ਬਣਾਈ ਸੀ ਔਰ ਦੇਸ਼ ਭਰ ਦੇ ਵਿੱਚ ਲਾਗੂ ਕੀਤੀ ਜਾ ਰਹੀ ਹੈ, ਉਹਦੇ ਰਾਹੀਂ ਵੀ ਔਰ ਖੇਤਰੀ ਭਾਸ਼ਾਵਾਂ ਨੂੰ ਜਿਸ ਤਰ੍ਹਾਂ ਹਾਸ਼ੀਏ ਉੱਤੇ ਧਕੇਲਿਆ ਜਾ ਰਿਹਾ, ਖੇਤਰੀ ਪੜ੍ਹਾਈ ਦੀ ਵੰਨ-ਸੁਵੰਨਤਾ ਨੂੰ ਜਿਸ ਤਰ੍ਹਾਂ ਇੱਕ ਰੰਗ ਦੇ ਵਿੱਚ ਰੰਗਣ ਦਾ ਯਤਨ ਕੀਤਾ ਜਾ ਰਿਹਾ, ਉਹ ਵੀ ਬੇਹੱਦ ਜਿਹੜਾ ਉਹ ਨਿੰਦਣਯੋਗ ਹੈ ਔਰ ਬੇਹੱਦ ਚਿੰਤਾਜਨਕ ਵੀ ਹੈ, ਖਤਰਨਾਕ ਵੀ ਹੈ। ਇਸ ਕਰਕੇ ਜਿਹੜਾ ਬਹੁਤ ਜ਼ਿਆਦਾ ਸਜਗਤਾ ਦੀ ਜ਼ਰੂਰਤ ਹੈ। ਔਰ ਯੂਨੀਵਰਸਿਟੀਆਂ ਦੇ ਬਾਰੇ ਜਿਹੜਾ ਇਹ ਨਵਾਂ ਜਿਹੜਾ UGC ਦਾ ਰੈਜ਼ੋਲੂਸ਼ਨ ਆਇਆ, ਜਿਹਦੇ ਵਿੱਚ ਵਾਈਸ ਚਾਂਸਲਰ ਤੁਸੀਂ ਵੱਖ-ਵੱਖ ਜਿਹੜੀਆਂ ਸਿੱਖਿਆ ਦੀਆਂ ਰਵਾਇਤਾਂ ਨੂੰ ਉਲੰਘ ਕੇ ਵੀ ਤੁਸੀਂ ਲਗਾ ਸਕਦੇ ਹੋ, ਇਹ ਆਪਣੇ ਆਪ ਦੇ ਵਿੱਚ ਇੱਕ ਬੇਹੱਦ ਖਤਰਨਾਕ ਰੁਝਾਨ ਹੈ। ਔਰ ਵਿਡੰਬਨਾ ਇਸ ਗੱਲ ਦੀ ਹੈ, ਸਭ ਤੋਂ ਜ਼ਿਆਦਾ ਜਿੱਥੇ ਦੁੱਖ ਹੁੰਦਾ ਹੈ ਉਹ ਇਹ ਹੁੰਦਾ ਹੈ ਕਿ ਜਿਹੜੀ ਸਟੇਟ ਦੀ ਸਰਕਾਰ ਸਾਡੀ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਹੈ, ਉਹਦਾ ਵੀ ਜੋ ਨਜ਼ਰੀਆ ਹੈ ਲਗਾਤਾਰ 2020 ਤੋਂ ਲੈ ਕੇ ਨਵੀਂ ਸਿੱਖਿਆ ਨੀਤੀ ਪ੍ਰਤੀ ਵੀ ਔਰ ਹੁਣ ਇਸ ਰੈਜ਼ੋਲੂਸ਼ਨ ਪ੍ਰਤੀ ਵੀ, ਔਰ ਜਿਹੜੀ ਇੱਕ ਤਰ੍ਹਾਂ ਨਾਲ ਚੁੱਪ ਵੱਟੀ ਹੋਈ ਹੈ, ਉਹ ਵੀ ਆਪਣੇ ਆਪ ਦੇ ਵਿੱਚ ਇੱਕ ਖਤਰਨਾਕ ਰੁਝਾਨ ਹੈ। ਕਿਉਂਕਿ ਜਾਂ ਤਾਂ ਸਾਡੇ ਕੋਲ ਇਸ ਤਰ੍ਹਾਂ ਦੀ ਸਜਗਤਾ ਨਹੀਂ ਹੈ, ਇਸ ਤਰ੍ਹਾਂ ਦਾ ਵਿਜ਼ਨ ਨਹੀਂ ਹੈ ਉਹਨੂੰ ਕਾਊਂਟਰ ਕਰਨ ਦਾ, ਜਾਂ ਫਿਰ ਅਸੀਂ ਜਾਣਬੁੱਝ ਕੇ ਜਿਹੜਾ ਉਹ ਉਸੇ ਵਿਚਾਰਧਾਰਾ ਦੀ ਜਿਹੜੀ ਉਹ ਪਿੱਛੇ ਜਿਹੜਾ ਉਹ ਲੱਗ ਕੇ ਅਸੀਂ ਉਹਨੂੰ ਲਾਗੂ ਕਰਨ ਦਾ ਯਤਨ ਕਰ ਰਹੇ ਹਾਂ। ਔਰ ਕੌਮੀ ਸਿੱਖਿਆ ਨੀਤੀ ਨੂੰ ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਚੁੱਪ ਚਪੀਤੇ ਪੰਜਾਬ ਦੀਆਂ ਯੂਨੀਵਰਸਿਟੀਆਂ ਵਿੱਚ ਇੱਕ ਤਰ੍ਹਾਂ ਨਾਲ ਲਾਗੂ ਕਰ ਦਿੱਤਾ ਹੈ, ਉਹ ਆਪਣੇ ਆਪ ਦੇ ਵਿੱਚ ਬੇਹੱਦ ਖਤਰਨਾਕ ਰੁਝਾਨ ਹੈ। ਔਰ ਉਹਦੇ 'ਚ ਤੁਹਾਡੇ ਚੋਂ ਬਹੁਤ ਸਾਰੇ ਜਿਹੜਾ ਉਹ ਲੋਕਾਂ ਨੂੰ ਪਤਾ ਹੋਏਗਾ ਕਿ ਅਸਲ ਦੇ ਵਿੱਚ ਜੋ ਪੰਜਾਬ ਦੀ ਅਫਸਰਸ਼ਾਹੀ ਹੈ, ਉਹਨੂੰ ਇੱਕ ਖੁੱਲ੍ਹੀ ਲਗਾਮ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ ਕਿ ਤੁਸੀਂ ਉਹਨੂੰ ਚੁੱਪ ਚਪੀਤੇ ਲਾਗੂ ਕਰ ਦਿਓ। ਇਹਦੇ ਲਈ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਜਿੰਨੇ ਕੁ ਸਜੱਗ ਲੇਖਕ ਸੀਗੇ, ਉਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਜਿਹੜਾ ਉਹ ਇਸ ਗੱਲ ਤੇ ਲੜਾਈ ਵੀ ਲੜੀ, ਜਿਹਦੇ ਵਿੱਚ ਪੰਜਾਬੀ ਯੂਨੀਵਰਸਿਟੀ ਦਾ ਕੇਸ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਗੁਰੂ ਨਾਨਕ ਯੂਨੀਵਰਸਿਟੀ ਵਿੱਚ ਵੀ, ਪੰਜਾਬ ਯੂਨੀਵਰਸਿਟੀ ਵਿੱਚ ਵੀ ਜਦੋਂ ਜਦੋਂ ਖੇਤਰੀ ਭਾਸ਼ਾਵਾਂ ਨੂੰ ਪਿੱਛੇ ਕਰਕੇ ਜਿਹੜਾ ਉਹ ਪੰਜਾਬੀ ਭਾਸ਼ਾ ਨੂੰ ਪਿੱਛੇ ਕਰਕੇ ਜਿਹੜਾ ਉਹ ਹੋਰ ਭਾਸ਼ਾਵਾਂ ਨੂੰ ਜਿਹੜਾ ਉਹ ਲਾਗੂ ਕਰਨ ਦਾ ਯਤਨ ਕੀਤਾ ਗਿਆ। ਔਰ ਪੜ੍ਹਾਈ ਜਿਹੜੀ ਹੈ, ਜਿਹੜੀ ਆਮ ਤੌਰ ਤੇ ਆਮ ਲੋਕਾਂ ਦੀ ਪੜ੍ਹਾਈ ਜਿਹੜੀ ਹੁੰਦੀ ਹੈ, ਉਹਨੂੰ ਤੁਸੀਂ ਜਿਹੜਾ ਇੱਕ ਖਾਸ ਤਰ੍ਹਾਂ ਦੀ ਪੜ੍ਹਾਈ ਪੜ੍ਹਾ ਕੇ ਜਿਹੜਾ ਉਹ ਇੱਥੋਂ ਦੇ ਕਲਚਰ ਨਾਲੋਂ, ਇੱਥੋਂ ਦੀਆਂ ਸੱਭਿਆਚਾਰਕ ਰਹਿਤਲਾਂ ਨਾਲੋਂ, ਇੱਥੋਂ ਦੀਆਂ ਧਾਰਮਿਕ ਰਵਾਇਤਾਂ ਨਾਲੋਂ, ਇੱਥੇ ਦੀ ਭਗਤੀ ਮੂਵਮੈਂਟ ਦੇ ਸੰਕਲਪ ਨਾਲੋਂ ਤੋੜਨ ਦਾ ਯਤਨ ਕੀਤਾ ਗਿਆ। ਉਹ ਆਪਣੇ ਆਪ ਦੇ ਵਿੱਚ ਉਹਦੇ ਪ੍ਰਤੀ ਸਜਗਤਾ ਕੁਝ ਲੋਕਾਂ ਨੇ ਦਿਖਾਈ ਸੀ ਉਸ ਵੇਲੇ, ਲੇਕਿਨ ਇਹਦੇ ਬਾਰੇ ਹੁਣ ਲਗਾਤਾਰ ਸਜਗ ਹੋਣ ਦੀ ਜ਼ਰੂਰਤ ਹੈ। ਔਰ ਵਿਡੰਬਨਾ ਇਸ ਗੱਲ ਦੀ ਵੀ ਹੈ ਕਿ ਅਸੀਂ ਇੱਕ ਭਾਸ਼ਾ ਇੱਕ ਦੇਸ਼, ਇੱਕ ਜਿਹੜਾ ਉਹ ਚੋਣ ਇੱਕ ਦੇਸ਼ ਦਾ ਨਾਅਰਾ ਲਾਉਂਦੇ ਹਾਂ। ਜਦੋਂ ਅਸੀਂ ਇਹ ਮੰਗ ਕਰਦੇ ਹਾਂ ਕਿ ਸਾਡੀ ਸਿੱਖਿਆ ਵੀ ਇੱਕ ਸਮਾਨ ਹੋਣੀ ਚਾਹੀਦੀ ਹੈ। ਜਿਸ ਤਰ੍ਹਾਂ ਦੀ ਸਿੱਖਿਆ ਇੱਕ ਸਧਾਰਨ ਵਿਅਕਤੀ, ਇੱਕ ਸਧਾਰਨ ਗਰੀਬ ਲੋਕਾਂ ਨੂੰ ਜਿਹੜੀ ਸਿੱਖਿਆ ਦੇਣੀ ਚਾਹੀਦੀ ਹੈ, ਉਸੇ ਤਰ੍ਹਾਂ ਦੀ ਸਿੱਖਿਆ ਦੇ ਵਿੱਚ ਸਮਾਨਤਾ ਹੋਵੇ ਤੇ ਉਸ ਵੇਲੇ ਜਿਹੜਾ ਇਹ ਫਿਰ ਉਹ ਉਸ ਪਾਸੇ ਨੂੰ ਨਹੀਂ ਤੁਰਦੇ। ਮਤਲਬ ਸਿੱਖਿਆ ਦੀ ਸਮਾਨਤਾ ਜਿਹੜੀ ਹੈ ਜਾਂ ਸਿੱਖਿਆ ਦੇ ਮੌਕੇ ਜਿਹੜੇ ਆ ਪ੍ਰਦਾਨ ਕਰਨ ਦੀ ਸਮਾਨਤਾ ਜਿਹੜੀ ਹੈ, ਉਹਦੇ ਤੋਂ ਪਾਸਾ ਵੱਟ ਰਹੇ ਆ ਔਰ ਦੂਸਰੇ ਪਾਸੇ ਜਿਹੜਾ ਉਹ ਗੱਲਾਂ ਜਿਹੜੀਆਂ ਉਹ ਸਾਹਮਣੇ ਲਿਆਂਦੀਆਂ ਜਾ ਰਹੀਆਂ ਜਿਹਦੇ ਵਿੱਚ ਆਮ ਲੋਕ ਜਿਹੜੇ ਉਹ ਪਿਸ ਰਹੇ ਹੋਣ, ਖੇਤਰੀ ਸੱਭਿਆਚਾਰ ਪਿਸ ਰਹੇ ਹੋਣ। ਇਸ ਕਰਕੇ ਮੈਂ ਇਹ ਸਮਝਦਾ ਕਿ ਇਸ ਤਰ੍ਹਾਂ ਦੀ ਪਹਿਲ ਕਦਮੀ ਜਿਹੜੀ ਅੱਜ ਦੀ ਇਹ ਕਨਵੈਨਸ਼ਨ ਕਰ ਰਹੀ ਹੈ, ਮੈਂ ਸਮਝਦਾ ਕਿ ਇਹਨਾਂ ਮੁੱਦਿਆਂ ਦੇ ਉੱਤੇ, ਜਿਵੇਂ ਕਿਹਾ ਵੀ ਹੈ ਇਹਨਾਂ ਨੇ ਕਿ ਹੋਰ ਪਾਰਟੀਆਂ ਨਾਲ ਵੀ ਸੰਪਰਕ ਕੀਤਾ ਗਿਆ, ਉਹਨਾਂ ਦੀ ਵੀ ਸਹਿਮਤੀ ਹੈ ਔਰ ਪੰਜਾਬ ਦੇ ਵਿੱਚ ਇੱਕ ਪੈਰਲਲ ਨੈਰੇਟਿਵ ਬਣਾਉਣ ਦੀ ਜ਼ਰੂਰਤ ਹੈ ਕਿ ਜਿਸ ਤਰ੍ਹਾਂ ਜਿਹੜਾ ਉਹ ਆਮ ਲੋਕਾਂ ਦੀ ਜਿਹੜੀ ਹੈ ਉਹ ਸਿੱਖਿਆ ਦਾ ਪੱਧਰ ਉੱਚਾ ਹੋ ਸਕੇ, ਆਮ ਜਿਹੜੀ ਉਹ ਜੋ ਲੋਕ ਸੋਚਦੇ ਨੇ ਇੱਥੋਂ ਦੀ ਸਰਬ ਸਾਂਝੀਵਾਲਤਾ ਬਾਰੇ, ਧਾਰਮਿਕ ਸਨਮਾਨਤਾ ਬਾਰੇ, ਸਰਬ ਧਰਮਾਂ ਦੇ ਸਨਮਾਨ ਬਾਰੇ, ਜਾਤੀਵਾਦ ਬਾਰੇ, ਉਸੇ ਤਰ੍ਹਾਂ ਜਿਹੜਾ ਹੈ ਉਹ ਆਮ ਲੋਕਾਂ ਦੀ ਸਜਗਤਾ ਨਾਲ ਅੱਗੇ ਵਧ ਕੇ ਜਿਹੜਾ ਅਸੀਂ ਇਸ ਸਮਾਜ ਨੂੰ ਅੱਗੇ ਲਿਜਾ ਸਕਦੇ ਹਾਂ ਔਰ ਇਹਨਾਂ ਖਤਰਿਆਂ ਤੋਂ ਜਿਹੜਾ ਉਹ ਆਪਣੇ ਆਪ ਨੂੰ ਜਿਹੜਾ ਉਹ ਬਚਾ ਕੇ ਅੱਗੇ ਵਧ ਕੇ ਇਹਨਾਂ ਸਰਕਾਰਾਂ ਨੂੰ ਅਸੀਂ ਮਜਬੂਰ ਕਰੀਏ ਕਿ ਉਹ ਸਾਡੀਆਂ ਰਹਿਤਲਾਂ ਨਾਲ ਜੋੜ ਕੇ ਸਾਡੇ ਜੀਵਨ ਨੂੰ ਬਿਹਤਰ ਬਣਾਉਣ ਲਈ, ਰੋਟੀ ਰੋਜ਼ੀ ਦੇ ਮਸਲੇ ਹੱਲ ਕਰਨ ਲਈ, ਬੇਰੁਜ਼ਗਾਰੀ ਦੇ ਮਸਲੇ ਹੱਲ ਕਰਨ ਲਈ, ਚੰਗੀ ਸਿੱਖਿਆ ਪ੍ਰਦਾਨ ਕਰਨ ਲਈ ਯਤਨਸ਼ੀਲ ਹੋਣ। ਬਹੁਤ ਬਹੁਤ ਧੰਨਵਾਦ।